ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਆਂਗੇ ਝੋਨੇ ਦੀ ਪਨੀਰੀ ਹੈ ਜਿਹੜੀ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਤੰਦਰੁਸਤ ਨਰੋਈ ਪਨੀਰੀ ਕਿਵੇਂ ਤਿਆਰ ਕਰੀਏ, ਤੇ ਉਹਦੇ ਬਾਰੇ ਕਰਾਂਗੇ ਗੱਲਬਾਤ, ਕਿਹੜੀ ਆਪਾਂ ਖਾਦ ਪਾਉਣੀ ਹੈਗੀ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ, ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਇਹਨਾਂ ਦਿਨਾਂ ਦੇ ਵਿੱਚ ਮਈ ਮਹੀਨੇ ਦੇ ਵਿੱਚ ਆ ਜਿਹੜੇ ਟੈਂਪਰੇਚਰ ਜ਼ਿਆਦਾ ਅਪ ਹੋ ਜਾਂਦੇ ਆ ਤੇ ਪਨੀਰੀ ਹੈ ਨਾ ਕਈ ਭਰਾਵਾਂ ਦੀ ਪੀਲੀ ਪੈ ਜਾਂਦੀ ਹੈਗੀ, ਤੇ ਫਿਰ ਪੀ ਪੀਲੀ ਪੈ ਕੇ ਪਨੀਰੀ ਆ ਜਿਹੜੀ ਜਲਦੀ ਚੱਲਦੀ ਨਹੀਂ ਗੀ ਤੇ ਟਾਈਮ ਪੀਰੀਅਡ ਜਿਹੜਾ ਵੱਧ ਲੈ ਜਾਂਦੀ ਹੈਗੀ ਤੇ ਪਨੀਰੀ ਪੱਕੜ ਹੋ ਜਾਂਦੀ ਆ। ਆਪਾਂ ਹੁਣ ਇਹ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਚੰਗੀ ਨਰੋਈ ਹਰੀ ਭਰੀ ਪਨੀਰੀ, ਤੰਦਰੁਸਤ ਪਨੀਰੀ ਥੋੜ੍ਹੇ ਸਮੇਂ ਦੇ ਵਿੱਚ ਕਿਵੇਂ ਤਿਆਰ ਕਰੀਏ, ਕਿਹੜੀਆਂ ਆਪਾਂ ਖਾਦਾਂ ਵਰਤਣੀਆਂ। ਕਿਸਾਨ ਵੀਰੋ, ਜੇ ਆਪਾਂ ਖਾਦਾਂ ਸਹੀ ਵਰਤਾਂਗੇ ਤਾਂ ਤੁਹਾਡੀ ਪਨੀਰੀ ਆ ਜਿਹੜੀ ਪੀਲੀ ਕਦੇ ਨਹੀਂ ਪਊਗੀ, ਕਿਉਂਕਿ ਆਪਾਂ ਅਕਸਰ ਆ ਨਾ ਜਿਹੜੀ ਪਨੀਰੀ ਦੇ ਵਿੱਚ ਬਿਜਾਈ ਸਮੇਂ ਬਹੁਤੇ ਕਿਸਾਨ ਵੀਰ ਆ ਜਿਹੜੇ ਡੀਏਪੀ ਪਾਉਂਦੇ ਆ। ਡੀਏਪੀ ਦੇ ਨਾਲ ਆ ਜਿਹੜੀ ਜ਼ਿੰਕ ਦੀ ਘਾਟ ਆ ਜਾਂਦੀ ਤੇ ਪਨੀਰੀ ਆਪਣੀ ਪੀਲੀ ਪੈਣ ਲੱਗ ਜਾਂਦੀ ਹੈ। ਯੂਨੀਵਰਸ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈ ਜਿਹੜੀਆਂ ਖਾਦਾਂ ਆਪਾਂ ਉਹ ਵਰਤਣੀਆਂ ਬਿਜਾਈ ਸਮੇਂ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਕਰਨਾ ਕੀ ਹੈਗਾ, ਯੂਰੀਆ ਆਪਾਂ ਬਿਜਾਈ ਸਮੇਂ ਵਰਤਣੀ ਹੈ ਜੀ। ਛੱਬੀ ਕਿਲੋ ਯੂਰੀਆ ਇੱਕ ਏਕੜ ਦੇ ਹਿਸਾਬ ਦੇ ਨਾਲ ਵਰਤਣੀ ਆ। ਤੇ ਆਪਾਂ ਤੁਹਾਨੂੰ ਕਨਾਲ ਦਾ ਵੀ ਡਾਟਾ ਦੱਸ ਦਿੰਦੇ ਆ। ਕਨਾਲ ਦੀ ਹੈ ਜਿਹੜੀ ਸਾਢੇ ਤਿੰਨ ਕਿਲੋ ਯੂਰੀਆ ਆਪਾਂ ਕਨਾਲ ਦੀ, ਇੱਕ ਕਨਾਲ ਦੀ ਵਰਤ ਸਕਦੇ ਹਾਂ, ਤੇ ਮਰਲੇ ਦੀ ਆਪਾਂ ਜਿਹੜੀ ਪੌਣੇ ਦੋ ਸੌ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ ਤੱਕ ਆ ਜਿਹੜੀ ਯੂਰੀਆ ਵਰਤਣੀ ਹੈਗੀ। ਤੇ ਉਸ ਤੋਂ ਬਾਅਦ ਆਉਂਦੀ ਆ ਸਿੰਗਲ ਸੁਪਰ ਫਾਸਫੇਟ, ਤੇ ਇਹ ਆਪਾਂ ਆਪਾਂ ਸੱਠ ਕਿਲੋ ਇੱਕ ਏਕੜ ਦੀ ਵਰਤਣੀ ਆ, ਤੇ ਕਨਾਲ ਦੇ ਹਿਸਾਬ ਨਾਲ ਆਪਾਂ ਸੱਤ ਕਿਲੋ ਲੈਣੀ ਹੈ ਜੀ ਕਨਾਲ ਦੀ। ਤੇ ਜੇ ਮਰਲੇ ਦੀ ਗੱਲ ਕਰੀਏ ਤਾਂ ਚਾਰ ਸੌ ਗ੍ਰਾਮ ਆਪਾਂ ਮਰਲੇ ਦੇ ਹਿਸਾਬ ਨਾਲ ਆ ਜਿਹੜੀ ਸਿੰਗਲ ਸੁਪਰ ਫਾਸਫੇਟ ਵਰਤਣੀ ਆ। ਤੇ ਉਸ ਤੋਂ ਇਲਾਵਾ ਅਗਲੀ ਖਾਦ ਹੈਗੀ ਆ ਜੀ ਜ਼ਿੰਕ। ਜ਼ਿੰਕ ਆਪਾਂ ਇੱਕੀ ਪਰਸੈਂਟ ਵਾਲੀ ਵਰਤਣੀ ਆ ਜੀ, ਚਾਲੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਆ ਇਹਦੀ। ਤੇ ਕਨਾਲ ਦੀ ਗੱਲ ਕਰੀਏ ਤਾਂ ਪੰਜ ਕਿਲੋ ਕਨਾਲ ਦੀ, ਤੇ ਜੇ ਮਰਲੇ ਦੀ ਗੱਲ ਕਰੀਏ ਤਾਂ ਢਾਈ ਸੌ ਗ੍ਰਾਮ ਆ ਜਿਹੜੀ ਮਰਲੇ ਦੀ ਜ਼ਿੰਕ ਆਪਾਂ ਵਰਤਣੀ ਆ ਬਿਜਾਈ ਸਮੇਂ ਇੱਕੀ ਪਰਸੈਂਟ ਵਾਲੀ। ਤੇ ਉਸ ਤੋਂ ਇਲਾਵਾ ਇੱਕ ਜਿਹੜੀ ਹੋਰ ਖਾਦ ਰਹਿੰਦੀ ਹੈ, ਉਹਦੇ ਵਿੱਚ ਹੈਗੀ ਹੈ ਜੀ ਪੋਟਾਸ਼। ਪੋਟਾਸ਼ ਦਾ ਬੜਾ ਅਹਿਮ ਰੋਲ ਆ ਕਿਸਾਨ ਵੀਰੋ, ਕਿਉਂਕਿ ਪੋਟਾਸ਼ ਦੇ ਮਈ ਮਹੀਨੇ ਦੇ ਵਿੱਚ ਤਾਪਮਾਨ ਜ਼ਿਆਦਾ ਵੱਧਦੇ ਤਾਂ ਪੋਟਾਸ਼ ਆ ਜਿਹੜੀ ਵੱਧਦੇ ਟੈਂਪਰੇਚਰ ਦੀ ਸਟ੍ਰੈਸ ਤੋਂ ਬਚਾਉਂਦੀ ਆ। ਤੇ ਪੋਟਾਸ਼ ਆਪਾਂ ਮਿਊਰੇਟ ਆਫ ਪੋਟਾਸ਼ ਸੱਠ ਪਰਸੈਂਟ ਵਾਲੀ ਆ ਜਿਹੜੀ ਵੀਹ ਕਿਲੋ ਇੱਕ ਏਕੜ ਦੇ ਹਿਸਾਬ ਦੇ ਨਾਲ ਲੈਣੀ ਹੈ, ਤੇ ਕਨਾਲ ਦੀ ਆਪਾਂ ਢਾਈ ਕਿਲੋ, ਤੇ ਮਰਲੇ ਦੀ ਗੱਲ ਕਰੀਏ ਤਾਂ ਆਪਾਂ ਡੇਢ ਸੌ ਤੋਂ ਲੈ ਕੇ ਡੇਢ ਸੌ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ ਤੱਕ ਮਰਲੇ ਦੀ ਆਪਾਂ ਪੋਟਾਸ਼ ਆ ਜਿਹੜੀ ਵਰਤ ਸਕਦੇ ਹਾਂ। ਤੇ ਇਹ ਖਾਦਾਂ ਜਿਹੜੀਆਂ ਚੰਗੀ ਤਰ੍ਹਾਂ ਤੁਸੀਂ ਪਾ ਦਿਓ ਪਨੀਰੀ ਦੇ ਵਿੱਚ, ਤੇ ਤੁਹਾਡੀ ਪਨੀਰੀ ਜਿਹੜੀ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਤਿਆਰ ਹੋ ਜੂਗੀ, ਹਰੀ ਭਰੀ ਪਨੀਰੀ ਤਿਆਰ ਹੋਊਗੀ, ਕੋਈ ਤੁਹਾਡੀ ਪਨੀਰੀ ਪੀਲੀ ਪੈਣ ਦੀ ਸਮੱਸਿਆ ਨਹੀਂ ਆਊਗੀ। ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿਸਾਨ ਵੀਰਾਂ ਨੂੰ, ਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ ਹੋਰ ਆਉਣ ਵਾਲੀਆਂ ਖੇਤੀਬਾੜੀ ਦੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ।